ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ? ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਮੈਂ ਤਾਂ ਵੈਸੇ ਸਵਾਲ ਕਰ ਰਹੀ, ਪਰ ਉਹ ਤਾਂ ਇਹ ਕਹਿੰਦੇ ਕਿ ਮੈਂ ਪ੍ਰੋਗਰਾਮ ਦਾ ਖੁੱਲਾ ਸੱਦਾ ਦਿੰਦਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਮੈਂ।
ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਮੈਂ ਤਾਂ ਵੈਸੇ ਸਵਾਲ ਕਰ ਰਹੀ।
ਤੁਹਾਡੀ ਗੱਲ ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਐਡਾ?
ਇੱਕ ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਪੰਜਾਬ।
ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਅਸੀਂ ਤਾਂ ਪਾਰਟੀ ਦੀ ਗੱਲ ਕਰ ਰਹੇ ਜੀ,
ਤੁਸੀਂ ਪਾਰਟੀ ਨੂੰ ਫਿਕਰ, ਪਾਰਟੀ ਕਰ ਲੂਗੀ, ਪਾਰਟੀ ਕਰ ਲੂਗੀ, ਪਾਰਟੀ ਵਾਲੇ ਕਰ ਲੈਣਗੇ।
ਸਵਾਲ ਤਾਂ ਅਸੀਂ ਤੁਹਾਡੇ ਕੋਲ ਪੁੱਛਾਂਗੇ ਨਾ, ਸਵਾਲ ਉਹ ਉਹਨਾਂ ਕੋਲ ਸਵਾਲ ਤੁਹਾਡੇ ਕੋਲ ਪੁੱਛ ਲਿਆ।
ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ
ਗੱਲ ਹੀ ਖਤਮ ਹੈ।
ਉਹ ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ?
ਕਰ ਦੋ ਨਾ ਕਿੱਦਾਂ। ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ। ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ? ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਮੈਂ ਤਾਂ ਵੈਸੇ ਸਵਾਲ ਕਰ ਰਹੀ, ਪਰ ਉਹ ਤਾਂ ਇਹ ਕਹਿੰਦੇ ਕਿ ਮੈਂ ਪ੍ਰੋਗਰਾਮ ਦਾ ਖੁੱਲਾ ਸੱਦਾ ਦਿੰਦਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਮੈਂ।
ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਮੈਂ ਤਾਂ ਵੈਸੇ ਸਵਾਲ ਕਰ ਰਹੀ।
ਤੁਹਾਡੀ ਗੱਲ ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਐਡਾ?
ਇੱਕ ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਪੰਜਾਬ।
ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਅਸੀਂ ਤਾਂ ਪਾਰਟੀ ਦੀ ਗੱਲ ਕਰ ਰਹੇ ਜੀ,
ਤੁਸੀਂ ਪਾਰਟੀ ਨੂੰ ਫਿਕਰ, ਪਾਰਟੀ ਕਰ ਲੂਗੀ, ਪਾਰਟੀ ਕਰ ਲੂਗੀ, ਪਾਰਟੀ ਵਾਲੇ ਕਰ ਲੈਣਗੇ।
ਸਵਾਲ ਤਾਂ ਅਸੀਂ ਤੁਹਾਡੇ ਕੋਲ ਪੁੱਛਾਂਗੇ ਨਾ, ਸਵਾਲ ਉਹ ਉਹਨਾਂ ਕੋਲ ਸਵਾਲ ਤੁਹਾਡੇ ਕੋਲ ਪੁੱਛ ਲਿਆ।
ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ
ਗੱਲ ਹੀ ਖਤਮ ਹੈ।
ਉਹ ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ?
ਕਰ ਦੋ ਨਾ ਕਿੱਦਾਂ। ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ। ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ? ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਮੈਂ ਤਾਂ ਵੈਸੇ ਸਵਾਲ ਕਰ ਰਹੀ, ਪਰ ਉਹ ਤਾਂ ਇਹ ਕਹਿੰਦੇ ਕਿ ਮੈਂ ਪ੍ਰੋਗਰਾਮ ਦਾ ਖੁੱਲਾ ਸੱਦਾ ਦਿੰਦਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਮੈਂ।
ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਮੈਂ ਤਾਂ ਵੈਸੇ ਸਵਾਲ ਕਰ ਰਹੀ।
ਤੁਹਾਡੀ ਗੱਲ ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਐਡਾ?
ਇੱਕ ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਪੰਜਾਬ।
ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਅਸੀਂ ਤਾਂ ਪਾਰਟੀ ਦੀ ਗੱਲ ਕਰ ਰਹੇ ਜੀ,
ਤੁਸੀਂ ਪਾਰਟੀ ਨੂੰ ਫਿਕਰ, ਪਾਰਟੀ ਕਰ ਲੂਗੀ, ਪਾਰਟੀ ਕਰ ਲੂਗੀ, ਪਾਰਟੀ ਵਾਲੇ ਕਰ ਲੈਣਗੇ।
ਸਵਾਲ ਤਾਂ ਅਸੀਂ ਤੁਹਾਡੇ ਕੋਲ ਪੁੱਛਾਂਗੇ ਨਾ, ਸਵਾਲ ਉਹ ਉਹਨਾਂ ਕੋਲ ਸਵਾਲ ਤੁਹਾਡੇ ਕੋਲ ਪੁੱਛ ਲਿਆ।
ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ
ਗੱਲ ਹੀ ਖਤਮ ਹੈ।
ਉਹ ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ?
ਕਰ ਦੋ ਨਾ ਕਿੱਦਾਂ। ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ। ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ? ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਮੈਂ ਤਾਂ ਵੈਸੇ ਸਵਾਲ ਕਰ ਰਹੀ, ਪਰ ਉਹ ਤਾਂ ਇਹ ਕਹਿੰਦੇ ਕਿ ਮੈਂ ਪ੍ਰੋਗਰਾਮ ਦਾ ਖੁੱਲਾ ਸੱਦਾ ਦਿੰਦਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਮੈਂ।
ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਮੈਂ ਤਾਂ ਵੈਸੇ ਸਵਾਲ ਕਰ ਰਹੀ।
ਤੁਹਾਡੀ ਗੱਲ ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਐਡਾ?
ਇੱਕ ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਪੰਜਾਬ।
ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਅਸੀਂ ਤਾਂ ਪਾਰਟੀ ਦੀ ਗੱਲ ਕਰ ਰਹੇ ਜੀ, ਪਾਰਟੀ ਦੇ ਵਿੱਚ ਚੱਲ ਰਿਹਾ, ਪਾਰਟੀ ਦੇ ਵਿੱਚ ਜੋ ਚੱਲ ਰਿਹਾ ਉਹਦੀ ਗੱਲ ਕਰ ਰਹੇ ਜੀ ਦੋਨਾਂ ਪਾਸੇ।
ਤੁਸੀਂ ਪਾਰਟੀ ਨੂੰ ਫਿਕਰ, ਪਾਰਟੀ ਕਰ ਲੂਗੀ, ਪਾਰਟੀ ਕਰ ਲੂਗੀ, ਪਾਰਟੀ ਵਾਲੇ ਕਰ ਲੈਣਗੇ।
ਪਰ ਸਵਾਲ ਤਾਂ ਅਸੀਂ ਤੁਹਾਡੇ ਕੋਲ ਪੁੱਛਾਂਗੇ ਨਾ, ਸਵਾਲ ਉਹ ਉਹਨਾਂ ਕੋਲ ਸਵਾਲ ਤੁਹਾਡੇ ਕੋਲ ਪੁੱਛ ਲਏ।
ਉਹ ਨਹੀਂ ਸਰ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਦੇਖੋ ਮੇਰੀ ਦੋ ਮਿੰਟ, ਅਸੀਂ ਜਰਨਲਿਸਟ ਹਾਂ, ਅਸੀਂ ਤਾਂ ਸਵਾਲ ਪੁੱਛ ਸਕਦੇ ਹਾਂ। ਜੇ ਤੁਸੀਂ ਕਹਿ ਦੋ ਵੀ ਅਸੀਂ ਮੀਡੀਆ ਨੂੰ ਨਹੀਂ ਐਕਸਪਲੇਨ ਕਰਨਾ ਤੇ ਫਿਰ
ਗੱਲ ਹੀ ਖਤਮ ਹੈ।
ਉਹ ਅਸੀਂ ਤਾਂ ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ, ਕਿੰਨੀ ਵਾਰ ਕਹਿ ਲਿਆ ਵੀ ਭਾਈ ਭਾਈ ਉਹ ਮੈਂ ਉਹੀ ਕਹਿ ਰਿਹਾ ਵੀ ਸਿੱਧੂ ਜੀ ਦੇ ਕੋਲ ਅਹੁਦਾ ਕੀ ਆ?
ਕਰ ਦੋ ਨਾ ਕਿੱਦਾਂ ਫੋਟੋਆਂ ਦੇ ਵਿੱਚ ਸਿੱਧੂ ਕਿੱਥੇ ਹੈ ਇਹ ਦੱਸੋ। ਰਾਹੁਲ ਗਾਂਧੀ ਜੀ ਤੇ ਵੀ ਐਕਸ ਪ੍ਰੈਜ਼ੀਡੈਂਟ ਆ, ਉਹ ਵੀ ਕਿਹੜਾ ਅਹੁਦਾ ਹੈਗਾ ਉਹਨਾਂ ਕੋਲ?
ਤੇ ਰਾਹੁਲ ਗਾਂਧੀ ਜੀ ਕਿਉਂ ਨਹੀਂ? ਰਾਹੁਲ ਗਾਂਧੀ ਤਾਂ ਸਾਡੇ ਸਾਰਾ ਕੁਝ ਨੇ।
ਮੈਂ ਉਹੀ ਕਹਿ ਰਿਹਾ ਨਾ, ਠੀਕ ਹੈ ਤੁਸੀਂ।